ਡੇਰਾ ਬਿਆਸ ਦੇ ਵੱਲੋਂ ਇਹਨਾਂ ਦਿਨਾਂ ਵਿੱਚ ਕੀਤੇ ਜਾ ਰਹੇ ਰਾਹਤ ਭਰੇ ਕੰਮ ਜਿਹੜੇ ਨੇ, ਸੇਵਾ ਜਿਹੜੀ ਹੈ, ਉਹ ਇਸ ਸਮੇਂ ਪੂਰੀ ਦੁਨੀਆ ਜਾਣਦੀ ਹੈ। ਵੈਸੇ ਵੀ ਜਦੋਂ ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਡੇਰਾ ਬਿਆਸ ਵੱਧ ਚੜ੍ਹ ਕੇ ਉਸ ਦੇ ਵਿੱਚ ਵੱਧ ਤੋਂ ਵੱਧ ਆਪਣੇ ਸੇਵਾਦਾਰਾਂ ਦੇ ਪ੍ਰਤੀ ਸੇਵਾ ਕਰਨ ਲਈ ਜਾਣਿਆ ਜਾਂਦਾ ਹੈ। ਔਰ ਇਹਨਾਂ ਦਿਨਾਂ ਵਿੱਚ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਆਪਾਂ ਵੇਖ ਰਹੇ ਹਾਂ, ਜਿਸ ਤਰ੍ਹਾਂ ਦੇ ਦੌਰ ਦੇ ਵਿੱਚੋਂ ਗੁਜ਼ਰ ਰਹੇ ਹਾਂ, ਉਹ ਕਿਸੇ ਤੋਂ ਛੁਪੇ ਹੋਏ ਨਹੀਂ ਹੈ। ਲੇਕਿਨ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਜੁਟੀਆਂ ਹੋਈਆਂ ਨੇ ਆਪਣੇ ਆਪਣੇ ਮਤਲਬ ਮਿਸ਼ਨ ਦੇ ਮੁਤਾਬਕ ਮਨੁੱਖਤਾ ਦੀ ਭਲਾਈ ਵਾਸਤੇ। ਬੇਸ਼ੱਕ ਉਹ ਧਾਰਮਿਕ ਜਥੇਬੰਦੀਆਂ ਹੋਣ, ਧਾਰਮਿਕ ਸਾਹਿਤ ਕਹਿ ਸਕਦੇ ਹਾਂ ਕਿ ਧਾਰਮਿਕ ਸੰਸਥਾਵਾਂ ਹੋਣ, ਮਤਲਬ ਕੋਈ ਵੀ ਇਸ ਸਮੇਂ ਕੋਈ ਵੀ ਇਸ ਸਮੇਂ ਆਪਣਾ ਵਕਤ ਦੇ ਸਕਦਾ ਅਤੇ ਉਹਨਾਂ ਲੋਕਾਂ ਤੱਕ ਉਹ ਜਿਹੜੀ ਸਮੱਗਰੀ ਹੈ, ਰਾਹਤ ਸਮੱਗਰੀ ਹੈ, ਉਹ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਇਹ ਨਹੀਂ ਕਹਿ ਰਿਹਾ ਕਿ ਸਰਕਾਰਾਂ ਨਹੀਂ ਕਰ ਰਹੀਆਂ, ਸਰਕਾਰਾਂ ਆਪਣੇ ਲੈਵਲ 'ਤੇ ਜਿੰਨਾ ਹੈ ਉਹ ਕਰ ਰਹੀਆਂ ਨੇ। ਲੇਕਿਨ ਵੱਡੀ ਗੱਲ ਇੱਥੇ ਇਹੀ ਹੈ ਕਿ ਜਦੋਂ ਰਾਹਤ ਸਮੱਗਰੀ ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਲੋਕਾਂ ਤੱਕ ਜਾਵੇ, ਉਹ ਪੀੜਤ ਲੋਕਾਂ ਤੱਕ ਜਾਵੇ ਜਿਹੜੇ ਲੋਕ ਸੱਚਮੁੱਚ ਉਸ ਦਾ ਸ਼ਿਕਾਰ ਹੋਏ ਨੇ। ਨਹੀਂ ਤਾਂ ਉਹ ਕਹਾਵਤ ਹੈ ਕਿ ਅੰਨ੍ਹਾ ਵੰਡੇ ਸ਼ੀਰਨੀ ਮੁੜ ਮੁੜ ਆਪਣਿਆਂ ਨੂੰ। ਔਰ ਬਹੁਤ ਸਾਰੀਆਂ ਹੁਣ ਲਿਸਟਾਂ ਆਉਣਗੀਆਂ, ਜਿਹਨਾਂ ਲਿਸਟਾਂ ਦੇ ਵਿੱਚ ਉਹ ਲੋਕ ਆਉਣਗੇ ਹੀ ਨਹੀਂ ਜਿਨ੍ਹਾਂ ਲੋਕਾਂ ਦੇ ਅਸਲ ਵਿੱਚ ਨੁਕਸਾਨ ਹੋਏ ਹੋਏ ਨੇ। ਸੋ ਇਸ ਕਰਕੇ ਡੇਰਾ ਬਿਆਸ ਨੇ ਵੀ ਹੜ੍ਹ ਪੀੜਤਾਂ ਦੇ ਵਾਸਤੇ ਜਿੰਨੇ ਵੀ ਪੰਜਾਬ ਦੇ ਸਤਸੰਗ ਘਰ ਨੇ ਜਾਂ ਨੇੜੇ ਸਰਹੱਦੀ ਇਲਾਕੇ ਦੇ ਸਤਸੰਗ ਘਰ ਨੇ, ਉਹਨਾਂ ਨੂੰ ਓਪਨ ਕਰ ਦਿੱਤਾ ਗਿਆ ਹੈ ਕਿ ਜਿਹੜੀ ਪੀੜਤ ਸੰਗਤ ਹੈ ਆਪਣੇ ਪਰਿਵਾਰਾਂ ਦੇ ਨਾਲ ਸਤਸੰਗ ਘਰ ਦਾ ਸਹਾਰਾ ਲੈ ਸਕਦੇ ਨੇ, ਇੱਥੇ ਰਹਿ ਸਕਦੇ ਨੇ। ਉਹਨਾਂ ਵਾਸਤੇ ਲੰਗਰ ਪਾਣੀ ਦਾ ਇੰਤਜ਼ਾਮ ਹੈ, ਦਵਾਈ ਦਾ ਇੰਤਜ਼ਾਮ ਹੈ, ਬੱਚਿਆਂ ਵਾਸਤੇ ਦੁੱਧ ਦਾ ਇੰਤਜ਼ਾਮ ਕੀਤਾ ਗਿਆ ਹੈ ਔਰ ਬਜ਼ੁਰਗਾਂ ਵਾਸਤੇ ਜਿਸ ਤਰ੍ਹਾਂ ਦੀ ਖੁਰਾਕ ਉਹ ਦਲੀਆ ਖਾਂਦੇ ਨੇ, ਹੈਂ ਉਹ ਖਿਚੜੀ ਖਾਂਦੇ ਨੇ, ਉਸ ਤਰ੍ਹਾਂ ਦਾ ਮਤਲਬ ਉਹਨਾਂ ਨੂੰ ਸਾਰੀ ਸੁਵਿਧਾ ਜਿਹੜੀ ਆ ਡੇਰਾ ਬਿਆਸ ਦੇ ਵੱਲੋਂ ਦਿੱਤੀ ਜਾ ਰਹੀ ਹੈ। ਸੰਗਤ ਦਾ ਸੇਵਾ ਦੇ ਪ੍ਰਤੀ ਜੋ ਪਿਆਰ ਹੈ ਉਸ ਨੂੰ ਵੇਖ ਕੇ ਉਹ ਲੋਕ ਜਿਹੜੇ ਡੇਰਾ ਬਿਆਸ ਬਾਰੇ ਜਿਨ੍ਹਾਂ ਨੇ ਸੁਣਿਆ ਬਹੁਤ ਕੁਛ ਹੈ ਕਿ ਕਦੇ ਨਜ਼ਦੀਕ ਤੋਂ ਨਹੀਂ ਵੇਖਿਆ ਸੀ ਉਹਨਾਂ ਸੇਵਾਦਾਰਾਂ ਨੂੰ, ਉਹਨਾਂ ਸੇਵਾਦਾਰਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਪੂਰੀ ਤਰ੍ਹਾਂ ਮਤਲਬ ਸੇਵਾ ਦੇ ਵਿੱਚ ਲੱਗੇ ਹੋਏ ਨੇ। ਔਰ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦਿਨ ਰਾਤ ਲੋਕਾਂ ਵਿੱਚ ਵਿਚਰ ਰਹੇ ਨੇ ਔਰ ਪ੍ਰ ਪ੍ਰਬੰਧਕਾਂ ਨੂੰ ਮਿਲ ਰਹੇ ਨੇ ਔਰ ਦੂਜੇ ਪਾਸੇ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ ਵੀ ਰਾਬਤਾ ਉਹਨਾਂ ਦਾ ਕਾਇਮ ਹੈ ਕਿ ਜਿੱਥੇ ਵੀ ਡੇਰਾ ਬਿਆਸ ਦੀ ਜ਼ਰੂਰਤ ਮਹਿਸੂਸ ਕਰਦੇ ਹੋ, ਡੇਰਾ ਬਿਆਸ ਹਰ ਹੀਲੇ ਦੇ ਨਾਲ ਤੁਹਾਡੇ ਨਾਲ ਹੈ। ਸੋ ਇਸ ਕਰਕੇ ਦੋਸਤੋ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਇਹਨਾਂ ਦਿਨਾਂ ਦੇ ਵਿੱਚ ਆਪਣਾ ਕਾਰਜ ਕਰੀ ਜਾ ਰਹੇ ਆ। ਹਮੇਸ਼ਾ ਆਪਣੇ ਸਤਸੰਗਾਂ ਵਿੱਚ ਵੀ ਇਹ ਹੈ ਕਹਿੰਦੇ ਨੇ ਕਿ ਲੋਕ ਕੀ ਕਹਿੰਦੇ ਨੇ, ਉਹਨਾਂ ਦੀ ਉਹਨਾਂ ਦੀ ਆਪਣੀ ਜ਼ੁਬਾਨ ਹੈ, ਉਹਨਾਂ ਦੇ ਕੋਲ ਅਧਿਕਾਰ ਹੈ, ਜੋ ਮਰਜ਼ੀ ਕਹੀ ਜਾਣ।
ਤੁਸੀਂ ਕੀ ਕਰ ਰਹੇ ਹੋ? ਤੁਸੀਂ ਕੀ ਉਹਨਾਂ ਲੋਕਾਂ ਦੇ ਕਹੇ ਹੋਏ ਗੱਲਾਂ ਦੇ ਵਿੱਚ ਆ ਰਹੇ ਹੋ ਜਾਂ ਨਹੀਂ? ਤੁਸੀਂ ਆਪਣੇ ਮਕਸਦ ਨੂੰ ਲੈ ਕੇ ਸਿੱਧਾ ਜ਼ਿੰਦਗੀ ਦੇ ਵਿੱਚੋਂ ਵਿਚਰੋ। ਇਹ ਨਾ ਹੋਵੇ ਕਿ ਲੋਕ ਜੋ ਮਰਜ਼ੀ ਕਹੀਏ ਤਾਂ ਆਪਾਂ ਪੈਸ ਪੈਰ ਪਿੱਛੇ ਖਿੱਚ ਲਈਏ। ਨਹੀਂ, ਤੁਸੀਂ ਮਨੁੱਖਤਾ ਦੇ ਕਾਰਜ ਵਾਸਤੇ ਹਮੇਸ਼ਾ ਹੱਥ ਵਧਾਉਣਾ। ਉੱਥੇ ਤੁਹਾਡੀ ਤਾਰੀਫ ਵੀ ਹੋਏਗੀ, ਤੁਹਾਡੀ ਮਤਲਬ ਕਹਿ ਸਕਦੇ ਕਿ ਨਿੰਦਿਆ ਚੁਗਲੀ ਵੀ ਹੋਏਗੀ, ਪਰ ਤੁਸੀਂ ਆਪਣੇ ਮਿਸ਼ਨ ਤੋਂ ਕਦੇ ਵੀ ਭਟਕਣਾ ਨਹੀਂ ਹੈ। ਸੋ ਡੇਰਾ ਬਿਆਸ ਇਹਨਾਂ ਦਿਨਾਂ ਦੇ ਵਿੱਚ ਪੂਰੀ ਦੁਨੀਆ ਵਾਸਤੇ ਮਾਨਵਤਾ ਲਈ ਜੋ ਕੰਮ ਕਰ ਰਿਹਾ ਹੈ, ਉਹ ਸਭ ਨੂੰ ਪਤਾ ਹੈ, ਉਹ ਸਭ ਨੂੰ ਪਤਾ ਹੈ। ਸੋ ਇਸ ਕਰਕੇ ਦੋਸਤੋ, ਕੁਦਰਤੀ ਆਫਤਾਂ ਦਾ ਜਦੋਂ ਜਦੋਂ ਵੀ ਪੰਜਾਬ 'ਤੇ ਅਸਰ ਪੈਂਦਾ ਹੈ ਤਾਂ ਧਾਰਮਿਕ ਸੰਸਥਾਵਾਂ ਦੇ ਨਾਲ ਨਾਲ ਡੇਰਾ ਬਿਆਸ ਵੀ ਵੱਧ ਚੜ੍ਹ ਕੇ ਇਸ ਮਨੁੱਖਤਾ ਦੀ ਭਲਾਈ ਦੇ ਵਿੱਚ ਆਪਣਾ ਯੋਗਦਾਨ ਪਾਉਂਦਾ ਹੈ। ਔਰ ਖਾਸ ਕਰਕੇ ਜੇ ਗੱਲ ਕਰੀਏ ਉਹ ਏਰੀਏ ਜਿੱਥੇ ਸੱਚਮੁੱਚ ਜ਼ਰੂਰਤ ਹੈ। ਔਰ ਦੇਖੋ, ਬਾਬਾ ਜੀ ਕਦੇ ਵੀ ਮੀਡੀਆ ਵਿੱਚ ਨਹੀਂ ਆਉਂਦੇ, ਆਪਣੇ ਹਿਸਾਬ ਦੇ ਨਾਲ ਆਪਣੀ ਸੰਗਤ ਦੇ ਵਿੱਚ ਵਿਚਰਦੇ ਨੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤੇ ਲੋਕਾਂ ਦੇ ਵਿੱਚ ਵਿਚਰਦੇ ਨੇ, ਉਸ ਏਰੀਏ ਵਿੱਚ ਵਿਚਰਦੇ ਨੇ ਜਿੱਥੇ ਮਤਲਬ ਇਹ ਸਾਰੀ ਪ੍ਰੋਬਲਮ ਜਿਹੜੀ ਹੈ ਉਹ ਆਈ ਹੋਈ ਨੇ। ਸੋ ਇਸ ਕਰਕੇ ਡੇਰਾ ਬਿਆਸ ਹਮੇਸ਼ਾ ਮਨੁੱਖਤਾ ਦੇ ਭਲਾਈ ਦੇ ਕਾਰਜਾਂ ਵਾਸਤੇ ਜਾਣਿਆ ਜਾਂਦਾ ਹੈ। ਦੋਸਤੋ, News Time world ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ News Time world ਦੇ ਨਾਲ।